ਸੜਕਾਂ ਤੇ ਘੁੰਮਦੇ ਦਰਿੰਦੇ, ਬੇਖੌਫ ਅਪਰਾਧੀ ਅਤੇ ਆਏ ਦਿਨ ਵੱਧਦੀ ਬਲਾਤਕਾਰ ਦੀ ਗਿਣਤੀ। ਕੀ ਇਹ ਸੁਰੱਖਿਅਤ ਸਮਾਜ ਹੈ ਜਿਸ ਨੂੰ ਬਣਾਉਣ ਦੇ ਲਈ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਨੇ? ਪੁਣੇ ਨੂੰ ਮਹਾਰਾਸ਼ਟਰ ਦਾ ਸਭ ਤੋਂ ਆਧੁਨਿਕ ਅਤੇ ਸੁਰੱਖਿਅਤ ਸ਼ਹਿਰ ਕਿਹਾ ਜਾਂਦਾ ਹੈ। ਸਵੇਰ ਦੀ ਰੋਸ਼ਨੀ ਦੇ ਵਿੱਚ ਉੱਥੇ ਇੱਕ ਔਰਤ ਦੇ ਨਾਲ ਜੋ ਹੋਇਆ, ਉਹ ਨਾ ਸਿਰਫ ਦੁਖਦਾਈ ਹੈ, ਸਗੋਂ ਇਸ ਗੱਲ ਦਾ ਸਬੂਤ ਵੀ ਹੈ ਕਿ ਹੈਵਾਨੀਅਤ ਕਿਸੇ ਵੀ ਹਨੇਰੇ ਦੀ ਮੁਹਤਾਜ ਨਹੀਂ ਹੁੰਦੀ। ਦਿਨ ਰਾਤ ਸਵਾਰੀਆਂ ਦੇ ਨਾਲ ਭਰੇ ਸਵਰਗੇਟ ਬੱਸ ਸਟੈਂਡ ਤੇ 26 ਸਾਲ ਦੀ ਮਹਿਲਾ ਦੇ ਨਾਲ ਬਲਾਤਕਾਰ ਵਰਗੀ ਘਿਨੌਣੀ ਘਟਨਾ ਸ਼ਰੇਆਮ ਵਾਪਰਦੀ ਹੈ ਤੇ ਅਸੀਂ ਸੋਚਦੇ ਹਾਂ ਕਿ ਅਸੀਂ ਸੁਰੱਖਿਅਤ ਹਾਂ। ਜਾਣਕਾਰੀ ਮੁਤਾਬਕ ਪੀੜਤ ਮਹਿਲਾ ਸਵੇਰੇ ਕਰੀਬ 5:45 ਤੇ ਬੱਸ ਦੀ ਉਡੀਕ ਕਰ ਰਹੀ ਸੀ। ਫਿਰ ਦੋਸ਼ੀ ਉਸ ਦੇ ਨੇੜੇ ਆਇਆ ਤੇ ਗੱਲਾਂ ਕਰਨ ਲੱਗਾ। ਮਹਿਲਾ ਨੂੰ ਦੀਦੀ ਕਹਿ ਕੇ ਉਸਨੇ ਭਰੋਸਾ ਦਿਵਾਇਆ ਕਿ ਉਸਦੀ ਬੱਸ ਦੂਜੇ ਸਟੈਂਡ ਤੇ ਖੜੀ ਹੈ। ਇੱਕ ਮਹਿਲਾ ਲਈ ਜਦੋਂ ਕੋਈ ਭਰਾ ਵਾਂਗ ਗੱਲ ਕਰਦਾ ਹੈ ਤਾਂ ਭਰੋਸਾ ਕਰਨਾ ਆਮ ਗੱਲ ਹੁੰਦੀ ਹੈ, ਪਰ ਭਰੋਸਾ ਉਦੋਂ ਟੁੱਟਦਾ ਹੈ ਜਦੋਂ ਇੱਕ ਭਰਾ ਕਿਸੇ ਹੋਰ ਇਰਾਦੇ ਦੇ ਨਾਲ ਆਇਆ ਹੋਵੇ। ਮੁਲਜ਼ਮ ਨੇ ਮਹਿਲਾ ਨੂੰ ਝਾਂਸਾ ਦੇ ਕੇ ਉਸ ਨੂੰ ਖਾਲੀ ਖੜੀ ਬੱਸ ਦੇ ਵਿੱਚ ਚੜ੍ਹਨ ਦੇ ਲਈ ਕਿਹਾ। ਲਾਈਟਾਂ ਬੰਦ ਹੋਣ ਕਾਰਨ ਬੱਸ ਦੇ ਅੰਦਰ ਹਨੇਰਾ ਸੀ। ਔਰਤ ਝਿਜਕੀ, ਪਰ ਦੋਸ਼ੀ ਨੇ ਉਸ ਨੂੰ ਭਰੋਸਾ ਦਿੱਤਾ ਕਿ ਸਭ ਕੁਝ ਠੀਕ ਹੈ। ਜਿਵੇਂ ਹੀ ਉਹ ਅੰਦਰ ਗਈ ਤਾਂ ਦਰਿੰਦਾ ਵੀ ਉਸਦੇ ਪਿੱਛੇ-ਪਿੱਛੇ ਆ ਗਿਆ ਅਤੇ ਫਿਰ ਕੁਝ ਅਜਿਹਾ ਹੋਇਆ ਜਿਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬਹੁਤ ਔਖਾ ਹੈ। ਮੁਲਜ਼ਮ ਦੀ ਪਛਾਣ 36 ਸਾਲਾ ਦੱਤਾਤਰੇय ਰਾਮਦਾਸ ਗਾੜੇ ਵਜੋਂ ਹੋਈ ਹੈ। ਚੋਰੀ, ਚੇਨ ਸਨੈਚਿੰਗ ਤੇ ਹੁਣ ਬਲਾਤਕਾਰ, ਫਿਰ ਵੀ ਆਦਮੀ ਸੜਕਾਂ ਤੇ ਖੁੱਲ੍ਹੇਆਮ ਘੁੰਮ ਰਿਹਾ ਹੈ ਅਤੇ ਆਖਰਕਾਰ ਇੱਕ ਔਰਤ ਦੀ ਇਸਨੇ ਜ਼ਿੰਦਗੀ ਬਰਬਾਦ ਕਰ ਦਿੱਤੀ। ਬੱਸ ਸਟੈਂਡ ਵਰਗੇ ਰੁਝੇਵਿਆਂ ਵਾਲੇ ਇਲਾਕੇ ਦੇ ਵਿੱਚ, ਜਿੱਥੇ ਦਿਨ ਰਾਤ ਲੋਕਾਂ ਦੀ ਭੀੜ ਰਹਿੰਦੀ ਹੈ, ਕੋਈ ਕਿਵੇਂ ਸੋਚ ਸਕਦਾ ਹੈ ਕਿ ਸਰਕਾਰੀ ਬੱਸ ਦੇ ਵਿੱਚ ਅਜਿਹਾ ਘਿਨਾਉਣਾ ਅਪਰਾਧ ਹੋ ਸਕਦਾ ਹੈ? ਪਰ ਇਹ ਹੋਇਆ ਅਤੇ ਸਾਡੀ ਸੁਰੱਖਿਆ ਪ੍ਰਣਾਲੀ ਬਸ ਤਮਾਸ਼ਾ ਦੇਖਦੀ ਰਹੀ। ਘਟਨਾ ਤੋਂ ਬਾਅਦ ਔਰਤ ਨੇ ਕਿਸੇ ਤਰ੍ਹਾਂ ਆਪਣੇ ਆਪ ਤੇ ਕਾਬੂ ਪਾਇਆ। ਡਰੀ ਟੁੱਟੀ ਗੁੱਸੇ ਦੇ ਵਿੱਚ ਉਸਨੇ ਆਪਣੇ ਘਰ ਲਈ ਇੱਕ ਹੋਰ ਬੱਸ ਫੜੀ। ਰਸਤੇ ਦੇ ਵਿੱਚ ਉਸਨੇ ਆਪਣੇ ਦੋਸਤ ਨੂੰ ਫੋਨ ਕੀਤਾ, ਜਿਸ ਨੇ ਉਸਨੂੰ ਤੁਰੰਤ ਪੁਲਿਸ ਦੇ ਵਿੱਚ ਸ਼ਿਕਾਇਤ ਦਰਜ ਕਰਵਾਉਣ ਦੀ ਸਲਾਹ ਦਿੱਤੀ। ਸਵਰਗੇਟ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ। ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਗਈ ਅਤੇ ਮੁਲਜ਼ਮ ਦੀ ਪਛਾਣ ਕੀਤੀ ਗਈ। ਇਹ ਖੁਲਾਸਾ ਹੋਇਆ ਕਿ ਦੱਤਾ ਗਾੜੇ ਪਹਿਲਾਂ ਹੀ ਹਿਸਟਰੀ ਸ਼ੀਟਰ ਹੈ। ਤਾਂ ਹੁਣ ਸਵਾਲ ਇਹ ਉੱਠਦਾ ਹੈ ਕਿ ਜਦੋਂ ਇੱਕ ਬੰਦੇ ਦਾ ਰਿਕਾਰਡ ਪਹਿਲਾਂ ਹੀ ਜੁਰਮ ਦੇ ਨਾਲ ਭਰਿਆ ਹੋਇਆ ਸੀ, ਤਾਂ ਫਿਰ ਉਹ ਆਜ਼ਾਦ ਕਿਵੇਂ ਘੁੰਮ ਰਿਹਾ ਸੀ? ਹਰ ਵਾਰ ਇੱਕ ਨਵਾਂ ਕੇਸ, ਹਰ ਵਾਰ ਉਹੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ ਵਾਲੀ ਬਿਆਨਬਾਜ਼ੀ ਤੇ ਕੇਸ ਕੁਝ ਦਿਨਾਂ ਦੇ ਬਾਅਦ ਠੰਡਾ ਪੈ ਜਾਂਦਾ ਹੈ। ਸੜਕ ਤੇ ਸੁਰੱਖਿਅਤ ਨਹੀਂ ਹੈ ਔਰਤ, ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹੋਏ ਵੀ ਡਰਦੀ ਹੈ ਤੇ ਹੁਣ ਸਰਕਾਰੀ ਬੱਸ ਵੀ ਸੁਰੱਖਿਅਤ ਨਹੀਂ ਰਹੀ। ਕਿਹਾ ਜਾਂਦਾ ਹੈ ਕਿ ਪਬਲਿਕ ਪਲੇਸਿਸ ਸਭ ਤੋਂ ਸੁਰੱਖਿਅਤ ਹਨ, ਪਰ ਜਦੋਂ ਅਪਰਾਧੀ ਬੇਖੌਫ ਘੁੰਮ ਰਹੇ ਹੋਣ ਅਤੇ ਪ੍ਰਸ਼ਾਸਨ ਕੁੰਭਕਰਨੀ ਨੀਂਦ ਦੇ ਵਿੱਚ ਸੁੱਤਾ ਹੋਇਆ ਹੋਵੇ, ਤਾਂ ਸ਼ਹਿਰ ਦੀ ਸੁਰੱਖਿਆ ਵੀ ਮਜ਼ਾਕ ਬਣ ਜਾਂਦੀ ਹੈ। ਇਸ ਮਾਮਲੇ ਨੇ ਸਵਾਲ ਉਠਾਇਆ ਕਿ ਹੁਣ ਔਰਤਾਂ ਦੇ ਲਈ ਬੱਸ ਸਟੈਂਡ ਤੇ ਬੱਸ ਦਾ ਇੰਤਜ਼ਾਰ ਕਰਨਾ ਕਿੰਨਾ ਖਤਰਨਾਕ ਹੋ ਸਕਦਾ ਹੈ।